ਚਲੋ ਜਾਓ ਜੀ, ਜਾਓ ਜਾਓ, ਚਲੋ ਜੀ। ਕੀ ਤਮਾਸ਼ਾ ਦੇਖਦੇ? ਚਲੋ ਜਾਓ ਜੀ ਤੁਸੀਂ ਜੀ ਬਾਹਰ। ਹੈਂ, ਦੱਸੋ ਜੀ, ਮੋਬਾਈਲ ਲੈ ਲਓ। ਪਰੇ ਹੋ ਜਾਓ ਬਾਈ ਜੀ, ਪਰੇ ਹੋ ਜਾਓ ਸਾਰੇ। ਚਲੋ ਜਾਓ ਜੀ, ਜਾਓ। ਮੋਬਾਈਲ
ਤਾਂ ਇਹਨਾਂ ਦੀ ਸੇਫਟੀ ਕਰਨਾ ਡਿਊਟੀ ਹੈ ਵੀ ਜਿਹੜੇ 150 200 ਖੜਾਏ ਇਕੱਠੇ ਕਰਕੇ। ਹੋਰਾਂ ਤੋਂ ਤੁਸੀਂ ਕਹਿੰਦੇ ਵੀ ਇਕੱਲਾ ਕੈਂਡੀਡੇਟ ਅੰਦਰ ਆਵੇ, ਇਹ ਕਿਸ ਹੱਕ ਨਾਲ ਖੜਾ ਰੱਖੇ ਅੰਦਰ? ਅਫਸਰ ਤੁਸੀਂ ਸਰ ਰਹਿਣਾ ਹੈ। ਸਰਕਾਰ ਜੇ 4-6 ਮਹੀਨੇ ਬਾਅਦ, ਸਾਲ ਬਾਅਦ ਬਦਲ ਜੇਗੀ, ਆਪਾਂ ਤਾਂ ਉਰੀ, ਤੁਸੀਂ ਤਾਂ ਫਿਰ ਵੀ ਮੁਲਾਜ਼ਮ ਰਹਿਣਾ। ਤੁਹਾਨੂੰ ਨਹੀਂ ਇੰਨੀ ਜ਼ਿਆਦਾ ਸਰਕਾਰ ਦੇ ਪ੍ਰੈਸ਼ਰ ਚ ਆਉਣਾ ਚਾਹੀਦਾ। ਸਾਡੀ ਤਾਂ ਬੇਨਤੀ ਹੈ ਵੀ ਦੇਖੋ, ਇਹ ਲੋਕਾਂ ਨੂੰ ਆਪਣੀ ਆਪਣੀ ਚੋਣ ਲੜਨ ਦਿਓ, ਤੁਸੀਂ ਲਾਅ ਐਂਡ ਆਰਡਰ ਮੇਨਟੇਨ ਰੱਖੋ।
ਕਿਸੇ ਨੂੰ ਨਹੀਂ ਰੋਕਦੇ, ਸਾਰੇ ਲੰਘਣ ਦੇ ਅੰਦਰ।
ਤਾਂ ਤੁਸੀਂ ਉਰੇ ਤਾਂ ਫਾਈਲਾਂ
10-10 ਬੰਦੇ ਤਾਂ ਫਿਰ ਅੰਦਰ ਵੜੀ ਜਾਂਦੇ ਨੇ।
ਇੱਥੇ ਆ ਕੇ ਫਾਈਲਾਂ ਖੋਹੀਆਂ ਗਈਆਂ ਆ, ਦੇਖ ਲਓ ਪ੍ਰੈਸ ਵਾਲੇ।
ਖੜ ਜਾਓ, ਇੱਥੇ ਆਉਂਦੇ ਆ।
ਇਹਨਾਂ ਤੋਂ ਅੱਗੇ ਵੀ ਫਾਈਲਾਂ ਖੋਹੀਆਂ ਗਈਆਂ ਨੇ। ਆ ਲੇਡੀਜ਼ ਤੋਂ ਫਾਈਲਾਂ ਖੋਹੀਆਂ ਨੇ, ਲੇਡੀ ਪੁਲਿਸ ਕੋਲ ਖੜੀ ਹੈ।
ਮੇਰੀ ਅੰਦਰੋਂ ਖੋਹੀ ਗਈ ਹੈ, ਅੰਦਰੋਂ।
ਅੰਦਰ ਹੀ ਭੇਜਤੇ ਬੰਦੇ, ਅੰਦਰ ਖੋਹਣਗੇ ਇਹ। ਅਰਵਿੰਦਰ ਜੀ, ਅੰਦਰ ਫਾਈਲਾਂ ਨਾ ਖੋਹਣ।
ਅੰਦਰ ਮੇਰੀ ਖੋਹੀ ਗਈ ਹੈ।
ਆਹ ਬੰਦੇ ਦੀ ਅੰਦਰ ਫਾਈਲ ਖੋਹ ਲਈ।
ਸਰ, ਅੰਦਰ ਕੈਮਰੇ ਲੱਗੇ ਨੇ, ਜਿਹੜਾ ਕਰੂਗਾ ਪਰਚਾ ਵੀ ਰਹੂਗਾ ਨਾ ਤਾਂ ਮੈਂ ਜੂੰਗਾ, ਮੇਰੇ ਨਾਲ ਆਓ ਜੀ।
ਚਲੋ ਚਲੋ, ਖੋਈ
ਅੰਦਰ ਫਾਈਲ ਖੋਹੀ ਹੈ ਜੀ ਅੰਦਰ। ਦੇਖੋ, ਅੰਦਰ ਖੋਹੀ ਹੈ। ਕਿਹੜੀ ਜਗ੍ਹਾ?
ਤੁਹਾਡੇ ਸਾਹਮਣੇ ਅੰਦਰ ਫਾਈਲ ਲੈ ਕੇ ਗਏ ਆ। ਸਾਡੀ ਫਾਈਲ ਹੈ, ਅੰਦਰ ਕੈਮਰਾ ਲੱਗਿਆ ਹੈ ਜੀ, ਅੰਦਰ ਕੈਮਰਾ ਲੱਗਿਆ।
ਮੇਰੇ ਡਰਾਈਵਰ ਦਾ ਫੋਨ ਖੋਹਿਆ ਆ ਹੁਣ 2 ਮਿੰਟ ਪਹਿਲਾਂ।
ਅਸੀਂ ਦੋਏ ਗਏ ਅੰਦਰੋਂ। ਇੱਥੋਂ ਸਰ ਕੈਂਡੀਡੇਟ ਉਹਦਾ ਜਿਹੜਾ ਉਹਨੂੰ
ਨਾਲ ਦੋ ਗਵਾਹ ਨੇ ਬਸ।
ਉਹ ਫਾਈਲਾਂ ਤੁਹਾਡੇ ਸਾਹਮਣੇ ਨਹੀਂ ਖੋਹੀਆਂ?
ਸਰ, ਅੰਦਰ
ਤੁਹਾਡੇ ਸਾਹਮਣੇ ਫਾਈਲਾਂ ਖੋਹੀਆਂ।
ਸਰ, ਮੈਂ
ਇੱਥੋਂ 100 ਬੰਦਾ ਕਿਵੇਂ ਅੰਦਰ ਆ ਗਿਆ?
ਸਰ, ਇੱਥੋਂ ਆਹ ਦੇਖੋ, ਹੁਣ ਜਦੋਂ ਆਇਆ ਉਹ
ਰਾਹ ਕਹੇ ਕਿ ਗੱਲ ਹੁਣ 100 ਬੰਦਾ ਤਾਂ ਅੰਦਰ ਤੁਸੀਂ ਵਾੜ ਲਿਆ।
ਕਿੱਥੇ ਕਿਉਂ ਖੋਲ ਲਿਆ ਜੀ?
ਉੱਥੇ ਵੀ ਖੋਹੀਆਂ ਨੇ, ਉੱਥੇ ਵੀ ਖੋਹੀ ਹੈ।
ਗਵਾਹ ਜੀ, ਗਵਾਹ।
ਦੋ ਗਵਾਹ ਜਾਓ ਜੀ, ਗਵਾਹ ਤੋਂ ਦੋ ਆਪਣੇ।
ਫਿਰ ਉਹ ਨਾਲ ਕੌਣ ਗਿਆ ਤੇਰੇ? ਮੇਰੀ ਮਿਸਿਜ਼ ਹੈ ਵੀਰੇ। ਫਿਰ ਤੁਸੀਂ ਬਾਹਰ ਰਹੋਗੇ, ਉਹ ਅੰਦਰ ਹੈਗੇ ਨੇ, ਤੂੰ ਕਹਿੰਦਾ ਮੈਂ ਗਵਾਹ ਆ ਯਾਰ।
ਕੀ ਗੱਲ ਆ, ਹੁਣ ਤੁਸੀਂ ਕੈਂਡੀਡੇਟ ਦੇ ਪੁੱਤ ਵੀ ਨਹੀਂ ਜਾ ਸਕਦੇ। ਤੁਸੀਂ ਉਰੇ ਕੈਂਡੀਡੇਟ ਦਾ ਪੁੱਤ ਹੋ। ਇਹਦੀ ਵਾਈਫ ਹੈ, ਇਹਦੀ ਵਾਈਫ ਹੈ।
ਬਸ ਦੋ ਦੋ ਗਵਾਹ ਜਾਣਗੇ ਜੀ।
ਫਿਰ ਗਵਾਹੀ ਕੌਣ ਗਵਾਹੀ ਕੌਣ
ਵੀਰ ਜੀ, ਚਾਰ ਬੰਦੇ।
ਇੱਕ ਮਿੰਟ ਯਾਰ ਸਰ, ਉਹਦੇ ਗਵਾਹ ਵਿੱਚ ਮੈਂਸ਼ਨ ਨੇ।
ਮੈਂਸ਼ਨ ਉਹੀ ਜਾਣਗੇ, ਉਹੀ ਭੇਜ ਰਹੇ ਆ।
ਜਿਨ੍ਹਾਂ ਦਾ ਨਾਂ ਲਿਖਿਆ, ਜਿਨ੍ਹਾਂ ਦਾ ਲਿਖਿਆ।
ਇਹ ਤਾਂ ਅੰਦਰੋਂ ਆਇਆ ਲੈਣ।
ਸਰ, ਇਹ ਮੈਨੂੰ ਇਹ ਕਹਿੰਦਾ
ਉਹ ਇਹਦੀ ਵਾਈਫ ਕੈਂਡੀਡੇਟ ਹੈ, ਉਹ ਇੱਕੋ ਹੀ ਗੱਲ ਹੈ।
ਆਪਣੀ ਘਰ ਵਾਲੀ ਕੋਈ ਨਾਲ ਜਾਊਗੀ।
ਆਪਣੀ ਘਰ ਵਾਲੀ ਦੇ ਨਾਲ ਬੰਦਾ ਨਹੀਂ ਜਾਊਗਾ। ਫਿਰ ਤੁਸੀਂ ਤੁਹਾਡੇ ਤਾਂ ਸਾਹਮਣੇ ਹੋ ਰਿਹਾ ਸਾਰਾ ਕੁਝ, ਤੁਹਾਡੇ ਤਾਂ ਸਾਹਮਣੇ ਹੋ ਰਿਹਾ, ਤੁਸੀਂ ਬੈਠੇ ਹੋ।
ਦੋ ਗਵਾਹ।
ਬ੍ਰਦਰ, ਦੋ ਗਵਾਹ ਦਾ ਦੇ ਫਿਰ, ਮੈਨੂੰ ਨਾਲ ਤਾਂ ਲਿਆ ਨਹੀਂ ਆ। ਲਿਆਓ, ਦੋ ਗਵਾਹ ਲਿਆਓ ਉਹਦੇ।
ਕਾਂਗਰਸ ਪਾਰਟੀ ਵੱਲੋਂ ਜੀ।
ਹਾਂਜੀ, ਕੀ ਨਾਮ ਹੈ ਆਪਣੇ?
ਅਮਨਦੀਪ ਸਿੰਘ ਜੀ।
ਇੱਕ ਜਿਹੜਾ
ਬਸ ਬਹੁਤ ਧੱਕਾਸ਼ਾਹੀ ਹੋ ਰਹੀ ਹੈ ਜੀ, ਇਹੋ ਜਿਹਾ ਤਾਂ ਕਦੇ ਕੰਮ ਹੀ ਨਹੀਂ ਹੋਇਆ ਜੀ ਪਹਿਲਾਂ। ਮਤਲਬ ਕਿ ਲੇਡੀਜ਼ ਵੀ ਨਹੀਂ ਬਖਸ਼ੇ ਜਾ ਰਹੇ ਜੀ। ਅਸੀਂ ਵੀ ਵੈਸੇ ਇੱਕ ਬਹੁਤ ਔਖੇ ਆਪਣੀ ਫਾਈਲ ਲੈ ਕੇ ਗਏ ਹਾਂ ਜੀ। ਸਾਡੇ ਨਾਲ ਵੀ, ਸਾਡੇ ਨਾਲ ਦੇ ਨਾਲ ਕੁੱਟਮਾਰ ਹੋਈ ਤੇ ਮੈਂ ਵੀ ਕਿਸੇ ਹੋਰ ਨੂੰ ਆਪਣੀ ਫਾਈਲ ਫੜਾ ਕੇ ਤਾਂ ਅੰਦਰ ਗਿਆ ਜੀ। ਜੀ ਪਿੰਡ ਬਲਾਸਪੁਰਾ ਜੀ, ਮੈਂ ਜੌਨ ਮਹਾਦੀਪੁਰ ਤੋਂ ਬਲਾਕ ਸੰਮਤੀ ਦਾ ਉਮੀਦਵਾਰ ਹਾਂ। ਬਹੁਤ ਜ਼ਿਆਦਾ ਧੱਕਾਸ਼ਾਹੀ ਹੋ ਰਹੀ ਹੈ ਜੀ।
ਚਲੋ ਜਾਓ ਜੀ, ਜਾਓ ਜਾਓ, ਚਲੋ ਜੀ। ਕੀ ਤਮਾਸ਼ਾ ਦੇਖਦੇ? ਚਲੋ ਜਾਓ ਜੀ ਤੁਸੀਂ ਜੀ ਬਾਹਰ। ਹੈਂ, ਦੱਸੋ ਜੀ, ਮੋਬਾਈਲ ਲੈ ਲਓ। ਪਰੇ ਹੋ ਜਾਓ ਬਾਈ ਜੀ, ਪਰੇ ਹੋ ਜਾਓ ਸਾਰੇ। ਚਲੋ ਚਲੋ, ਜਾਓ ਜੀ, ਜਾਓ। ਮੋਬਾਈਲ ਤਾਂ ਮਿਲ ਜੂਗਾ।
ਤਾਂ ਇਹਨਾਂ ਦੀ ਸੇਫਟੀ ਕਰਨਾ ਡਿਊਟੀ ਹੈ ਵੀ ਜਿਹੜੇ 150 200 ਖੜਾਏ ਇਕੱਠੇ ਕਰਕੇ। ਹੋਰਾਂ ਤੋਂ ਤੁਸੀਂ ਕਹਿੰਦੇ ਵੀ ਇਕੱਲਾ ਕੈਂਡੀਡੇਟ ਅੰਦਰ ਆਵੇ, ਇਹ ਕਿਸ ਹੱਕ ਨਾਲ ਖੜਾ ਰੱਖੇ ਅੰਦਰ? ਅਫਸਰ ਤੁਸੀਂ ਸਰ ਰਹਿਣਾ ਹੈ। ਸਰਕਾਰ ਜੇ 4-6 ਮਹੀਨੇ ਬਾਅਦ, ਸਾਲ ਬਾਅਦ ਬਦਲ ਜੇਗੀ, ਆਪਾਂ ਤਾਂ ਉਰੀ, ਤੁਸੀਂ ਤਾਂ ਫਿਰ ਵੀ ਮੁਲਾਜ਼ਮ ਰਹਿਣਾ। ਤੁਹਾਨੂੰ ਨਹੀਂ ਇੰਨੀ ਜ਼ਿਆਦਾ ਸਰਕਾਰ ਦੇ ਪ੍ਰੈਸ਼ਰ ਚ ਆਉਣਾ ਚਾਹੀਦਾ। ਸਾਡੀ ਤਾਂ ਬੇਨਤੀ ਹੈ ਵੀ ਦੇਖੋ ਇਹ ਲੋਕਾਂ ਨੂੰ ਆਪਣੀ ਆਪਣੀ ਚੋਣ ਲੜਨ ਦਿਓ, ਤੁਸੀਂ ਲਾਅ ਐਂਡ ਆਰਡਰ ਮੇਨਟੇਨ ਰੱਖੋ।
ਕਿਸੇ ਨੂੰ ਨਹੀਂ ਰੋਕਦੇ, ਸਾਰੇ ਲੰਘਣ ਦੇ ਅੰਦਰ।
ਤਾਂ ਤੁਸੀਂ ਉਰੇ ਤਾਂ ਫਾਈਲਾਂ
10-10 ਬੰਦੇ ਤਾਂ ਫਿਰ ਅੰਦਰ ਵੜੀ ਜਾਂਦੇ ਨੇ।
ਇੱਥੇ ਆ ਕੇ ਫਾਈਲਾਂ ਖੋਹੀਆਂ ਗਈਆਂ। ਆ ਦੇਖ ਲਓ ਪ੍ਰੈਸ ਵਾਲੇ।
ਖੜ ਜਾਓ, ਇੱਥੇ ਆਉਂਦੇ ਆ ਆਰਾਮ ਨਾਲ।
ਇਹਨਾਂ ਤੋਂ ਅੱਗੇ ਵੀ ਫਾਈਲਾਂ ਖੋਹੀਆਂ ਗਈਆਂ ਨੇ। ਆ ਲੇਡੀਜ਼ ਤੋਂ ਫਾਈਲਾਂ ਖੋਹੀਆਂ ਨਾ, ਲੇਡੀ ਪੁਲਿਸ ਕੋਲ ਖੜੀ ਹੈ।
ਮੇਰੀ ਅੰਦਰੋਂ ਖੋਹੀ ਗਈ ਹੈ, ਅੰਦਰੋਂ।
ਅੰਦਰ ਹੀ ਭੇਜਤੇ ਬੰਦੇ, ਅੰਦਰ ਖੋਹਣਗੇ ਇਹ। ਹਰਵਿੰਦਰ ਜੀ, ਅੰਦਰ ਫਾਈਲਾਂ ਨਾ ਖੋਹਣ।
ਅੰਦਰ ਮੇਰੀ ਖੋਹੀ ਗਈ ਹੈ।
ਆਹ ਬੰਦੇ ਦੀ ਅੰਦਰ ਫਾਈਲ ਖੋਹ ਲਈ।
ਸਰ, ਅੰਦਰ ਕੈਮਰੇ ਲੱਗੇ ਨੇ, ਜਿਹੜਾ ਕਰੂਗਾ ਪਰਚਾ ਵੀ ਰਹੂਗਾ ਨਾਲ ਤਾਂ ਮੈਂ ਜਾਊਂਗਾ, ਮੇਰੇ ਨਾਲ ਆਓ।
ਚਲੋ ਚਲੋ, ਖੋਹੀ ਹੈ।
ਅੰਦਰ ਫਾਈਲ ਖੋਈ ਹੈ ਜੀ ਅੰਦਰ?
ਅੰਦਰ ਗਈ ਆ ਜੀ, ਅਸੀਂ ਲੈ ਕੇ ਗਏ ਨਾ ਅੰਦਰ ਫਾਈਲ ਤੁਹਾਡੇ ਸਾਹਮਣੇ ਅੰਦਰ ਫਾਈਲ ਲੈ ਕੇ ਗਏ ਆ।
ਦੇਖੋ ਅੰਦਰ ਕਿਹੜੀ ਜਗ੍ਹਾ?
ਸਾਡੀ ਫਾਈਲ ਅੰਦਰ ਕੈਮਰਾ ਲੱਗਿਆ ਜੀ, ਅੰਦਰ ਕੈਮਰਾ ਲੱਗਿਆ।
ਮੇਰੇ ਡਰਾਈਵਰ ਦਾ ਫੋਨ ਖੋਇਆ ਆ ਹੁਣ 2 ਮਿੰਟ ਪਹਿਲਾਂ।
ਅਸੀਂ ਦੋਏ ਗਏ ਅੰਦਰੋਂ, ਕੁਝ ਨਹੀਂ ਹੋਣਾ ਇੱਥੋਂ ਸਰ। ਕੈਂਡੀਡੇਟ ਉਹਦਾ ਜਿਹੜਾ ਉਹਨੂੰ
ਨਾਲ ਦੋ ਗਵਾਹ ਨੇ ਬਸ।
ਉਹ ਫਾਈਲਾਂ ਤੁਹਾਡੇ ਸਾਹਮਣੇ ਨਹੀਂ ਖੋਈਆਂ?
ਸਰ, ਅੰਦਰ
ਤੁਹਾਡੇ ਸਾਹਮਣੇ ਫਾਈਲਾਂ ਖੋਈਆਂ?
ਸਰ, ਮੈਂ
ਇੱਥੋਂ 100 ਬੰਦਾ ਕਿਵੇਂ ਅੰਦਰ ਆ ਗਿਆ?
ਸਰ, ਇੱਥੋਂ ਆਹ ਦੇਖੋ, ਹੁਣ ਜਦੋਂ ਆਇਆ ਉਹ
ਰਾਹ ਤੇ ਇੱਕ ਗੱਲ, ਹੁਣ 100 ਬੰਦਾ ਤਾਂ ਅੰਦਰ ਤੁਸੀਂ ਮਾਰ ਲਿਆ। ਉੱਥੇ ਵੀ ਖੋਈਆਂ ਨੇ, ਉੱਥੇ ਵੀ ਖੋਈ ਹੈ।
ਗਵਾਹ ਜੀ, ਗਵਾਹ ਜੀ, ਗਵਾਹ।
ਦੋ ਗਵਾਹ ਜਾਓ ਜੀ, ਗਵਾਹ ਤੋਂ ਦੋ ਆਪਣੇ।
ਫਿਰ ਉਹ ਨਾਲ ਕੌਣ ਗਿਆ ਤੇਰੇ? ਫਿਰ ਤੁਸੀਂ ਬਾਹਰ ਹੋਵੋਗੇ, ਉਹ ਅੰਦਰ ਹੈਗੇ ਨੇ, ਉਹ ਬਿਨਾਂ ਮੈਂ ਗਵਾਹ ਆ ਯਾਰ।
ਕੀ ਗੱਲ ਆ, ਹੁਣ ਤੁਸੀਂ ਕੈਂਡੀਡੇਟ ਦੇ ਪੁੱਤ ਵੀ ਨਹੀਂ ਜਾ ਸਕਦੇ। ਤੁਸੀਂ ਉਰੇ ਕੈਂਡੀਡੇਟ ਦਾ ਪੁੱਤ ਹੋ, ਇਹਦੀ ਵਾਈਫ ਹੈ, ਇਹਦੀ ਵਾਈਫ ਹੈ।
ਬਸ ਦੋ ਦੋ ਗਵਾਹ ਜਾਣਗੇ ਜੀ।
ਇਹ ਗਵਾਹੀ ਕੌਣ ਗਵਾਹੀ ਕੌਣ ਪਾਊ?
ਵੀਰ ਜੀ, ਚਾਰ ਬੰਦੇ।
ਸਰ, ਜਿਹੜੇ ਗਵਾਹ ਵਿੱਚ ਮੈਂਸ਼ਨ ਨੇ।
ਮੈਂਸ਼ਨ ਉਹੀ ਜਾਣਗੇ, ਉਹ ਹੀ ਭੇਜ ਰਹੇ ਆ।
ਜਿਨ੍ਹਾਂ ਦਾ ਨਾਂ ਲਿਖਿਆ, ਜਿਨ੍ਹਾਂ ਦਾ ਲਿਖਿਆ।
ਇਹ ਤਾਂ ਅੰਦਰੋਂ ਆਇਆ ਲੈਣ।
ਸਰ, ਇਹ ਮੈਨੂੰ ਇਹ ਕਹਿੰਦੇ
ਉਹ ਇਹਦੀ ਵਾਈਫ ਕੈਂਡੀਡੇਟ ਹੈ, ਉਹ ਇੱਕੋ ਹੀ ਗੱਲ ਹੈ।
ਆਪਣੀ ਘਰ ਵਾਲੀ ਤੋਂ ਨਾਲ ਜਾਊਗੀ।
ਆਪਣੀ ਘਰ ਵਾਲੀ ਦੇ ਨਾਲ ਬੰਦਾ ਨਹੀਂ ਜਾਊਗਾ। ਫਿਰ ਤੁਸੀਂ ਤੁਹਾਡੇ ਤਾਂ ਸਾਹਮਣੇ ਹੋ ਰਿਹਾ ਸਾਰਾ ਕੁਝ, ਤੁਹਾਡੇ ਤਾਂ ਸਾਹਮਣੇ ਹੋ ਰਿਹਾ, ਤੁਸੀਂ ਬੈਠੇ ਹੋ।
ਦੋ ਗਵਾਹ। ਦੋ ਗਵਾਹ ਦਾ ਦੇ, ਫਿਰ ਮੈਨੂੰ ਨਾਲ ਤਾਂ ਲਿਆ ਨਹੀਂ ਆ। ਲਿਆਓ ਦੋ ਗਵਾਹ, ਲਿਆਓ ਉਹਦੇ।
ਨਾਲ ਗਵਾਹ ਤੇ
ਕਾਂਗਰਸ ਪਾਰਟੀ ਵੱਲੋਂ ਜੀ।
ਹਾਂਜੀ, ਕੀ ਨਾਮ ਹੈ ਆਪਣੇ?
ਅਮਨਦੀਪ ਸਿੰਘ ਜੀ।
ਠੀਕ ਹੈ, ਜਿਹੜਾ
ਬਸ ਬਹੁਤ ਧੱਕਾਸ਼ਾਹੀ ਹੋ ਰਹੀ ਹੈ ਜੀ, ਇਹੋ ਜਿਹਾ ਤਾਂ ਕਦੇ ਕੰਮ ਹੀ ਨਹੀਂ ਹੋਇਆ ਜੀ ਪਹਿਲਾਂ। ਮਤਲਬ ਕਿ ਲੇਡੀਜ਼ ਵੀ ਨਹੀਂ ਬਖਸ਼ੇ ਜਾ ਰਹੇ ਜੀ। ਅਸੀਂ ਵੀ ਵੈਸੇ ਇੱਕ ਬਹੁਤ ਔਖੇ ਆਪਣੀ ਫਾਈਲ ਲੈ ਕੇ ਗਏ ਹਾਂ ਜੀ। ਸਾਡੇ ਨਾਲ ਵੀ, ਸਾਡੇ ਨਾਲ ਦੇ ਨਾਲ ਕੁੱਟਮਾਰ ਹੋਈ ਤੇ ਮੈਂ ਵੀ ਕਿਸੇ ਹੋਰ ਨੂੰ ਆਪਣੀ ਫਾਈਲ ਫੜਾ ਕੇ ਤਾਂ ਅੰਦਰ ਗਿਆ ਜੀ। ਜੀ ਪਿੰਡ ਬਲਾਸਪੁਰਾ ਜੀ, ਮੈਂ ਜੌਨ ਮਹਾਦੀਪੁਰ ਤੋਂ ਬਲਾਕ ਸੰਮਤੀ ਦਾ ਉਮੀਦਵਾਰ ਹਾਂ। ਬਹੁਤ ਜ਼ਿਆਦਾ ਧੱਕਾਸ਼ਾਹੀ ਹੋ ਰਹੀ ਹੈ ਜੀ।
ਬਾਹਰ ਹੋ ਸਾਰੇ, ਚਲੋ ਜਾਓ, ਚਲੋ ਵੀਰੇ ਜਾਓ, ਚਲੋ ਜਾਓ ਜੀ, ਜਾਓ ਜਾਓ, ਚਲੋ ਜੀ। ਕੀ ਤਮਾਸ਼ਾ ਦੇਖਦੇ? ਚਲੋ ਜਾਓ ਜੀ ਤੁਸੀਂ ਜੀ ਬਾਹਰ। ਹੈਂ, ਦੱਸੋ ਜੀ, ਮੋਬਾਈਲ ਲੈ ਲਓ। ਪਰੇ ਹੋ ਜਾਓ ਬਾਈ ਜੀ, ਪਰੇ ਹੋ ਜਾਓ ਸਾਰੇ। ਚਲੋ ਕੋਈ ਗੱਲ ਨਹੀਂ, ਚਲੋ ਜਾਓ ਜੀ, ਜਾਓ। ਮੋਬਾਈਲ ਤਾਂ ਮਿਲ ਜੂਗਾ।
ਤਾਂ ਇਹਨਾਂ ਦੀ ਸੇਫਟੀ ਕਰਨ ਡਿਊਟੀ ਹੈ ਵੀ ਜਿਹੜੇ 150 200 ਖੜਾ ਹੈ ਇਕੱਠੇ ਕਰਕੇ। ਹੋਰਾਂ ਤੋਂ ਤੁਸੀਂ ਕਹਿੰਦੇ ਵੀ ਇਕੱਲਾ ਕੈਂਡੀਡੇਟ ਅੰਦਰ ਆਵੇ, ਇਹ ਕਿਸ ਹੱਕ ਨਾਲ ਖੜਾ ਰੱਖੇ ਅੰਦਰ? ਅਫਸਰ ਤੁਸੀਂ ਸਰ ਰਹਿਣਾ ਹੈ। ਸਰਕਾਰ ਜੇ 4-6 ਮਹੀਨੇ ਬਾਅਦ, ਸਾਲ ਬਾਅਦ ਬਦਲ ਜੇਗੀ, ਆਪਾਂ ਤਾਂ ਉਰੀ, ਤੁਸੀਂ ਤਾਂ ਫਿਰ ਵੀ ਮੁਲਾਜ਼ਮ ਰਹਿਣਾ। ਤੁਹਾਨੂੰ ਨਹੀਂ ਇੰਨੀ ਜ਼ਿਆਦਾ ਸਰਕਾਰ ਦੇ ਪ੍ਰੈਸ਼ਰ ਚ ਆਉਣਾ ਚਾਹੀਦਾ। ਸਾਡੀ ਤਾਂ ਬੇਨਤੀ ਹੈ ਵੀ ਦੇਖੋ, ਇਹ ਲੋਕਾਂ ਨੂੰ ਆਪਣੀ ਆਪਣੀ ਚੋਣ ਲੜਨ ਦਿਓ, ਤੁਸੀਂ ਲਾਅ ਐਂਡ ਆਰਡਰ ਮੇਨਟੇਨ ਰੱਖੋ।
ਕਿਸੇ ਨੂੰ ਨਹੀਂ ਰੋਕਦੇ, ਸਾਰੇ ਲੰਘਣ ਦੇ 10-10 ਬੰਦੇ ਤਾਂ ਫਿਰ ਅੰਦਰ ਵੜੀ ਜਾਂਦੇ ਨੇ।
ਤਾਂ ਤੁਸੀਂ ਉਰੇ ਤਾਂ ਫਾਈਲਾਂ ਇੱਥੇ ਆ ਕੇ ਫਾਈਲਾਂ ਖੋਹੀਆਂ ਗਈਆਂ ਆ, ਦੇਖ ਲਓ ਪ੍ਰੈਸ ਵਾਲੇ।
ਖੜ ਦਿਓ, ਇੱਥੇ ਆਉਂਦੇ ਆ ਆਰਾਮ ਨਾਲ।
ਇਹਨਾਂ ਤੋਂ ਅੱਗੇ ਵੀ ਫਾਈਲਾਂ ਖੋਹੀਆਂ ਗਈਆਂ ਨੇ। ਆ ਲੇਡੀਜ਼ ਤੋਂ ਫਾਈਲਾਂ ਖੋਹੀਆਂ ਨੇ, ਲੇਡੀ ਪੁਲਿਸ ਕੋਲ ਖੜੀ ਹੈ।
ਮੇਰੀ ਅੰਦਰੋਂ ਖੋਹੀ ਗਈ ਹੈ, ਅੰਦਰੋਂ।
ਅੰਦਰ ਹੀ ਭੇਜਤੇ ਬੰਦੇ, ਅੰਦਰ ਖੋਹਣਗੇ ਇਹ। ਹਰਵਿੰਦਰ ਜੀ, ਅੰਦਰ ਫਾਈਲਾਂ ਨਾ ਖੋਹਣ।
ਅੰਦਰ ਮੇਰੀ ਖੋਹੀ ਗਈ ਹੈ।
ਆਹ ਬੰਦੇ ਦੀ ਅੰਦਰ ਫਾਈਲ ਖੋਹ ਲਈ।
ਸਰ, ਅੰਦਰ ਕੈਮਰੇ ਲੱਗੇ ਨੇ, ਜਿਹੜਾ ਕਰੂਗਾ ਪਰਚਾ ਵੀ ਰਹੂੰਗਾ ਨਾ ਤਾਂ ਮੈਂ ਜਾਊਂਗਾ, ਮੇਰੇ ਨਾਲ ਆਓ ਜਿਹੜੇ ਕੋਲ।
ਚਲੋ ਚਲੋ, ਖੋਹੀ ਹੈ,
ਅੰਦਰ ਫਾਈਲ ਖੋਹੀ ਹੈ ਜੀ ਅੰਦਰ। ਦੇਖੋ ਅੰਦਰ ਕਿਹੜੀ ਜਗ੍ਹਾ?
ਤੁਹਾਡੇ ਸਾਹਮਣੇ ਅੰਦਰ ਫਾਈਲ ਲੱਗੇ ਨੇ, ਸਾਡੀ ਫਾਈਲ ਹੈ। ਅੰਦਰ ਕੈਮਰਾ ਲੱਗਿਆ ਹੈ ਜੀ, ਦਿੱਕਤ ਨਹੀਂ ਕੋਈ, ਅੰਦਰ ਕੈਮਰਾ ਲੱਗਿਆ।
ਮੇਰੇ ਡਰਾਈਵਰ ਦਾ ਫੋਨ ਖੋਹਿਆ ਆ ਹੁਣ 2 ਮਿੰਟ ਪਹਿਲਾਂ।
ਅਸੀਂ ਦੋਏ ਗਏ ਅੰਦਰੋਂ ਕੁਝ ਨਹੀਂ ਹੋਣਾ ਇੱਥੋਂ ਸਰ, ਕੈਂਡੀਡੇਟ ਉਹਦਾ ਜਿਹੜਾ ਉਹਨੂੰ
ਨਾਲ ਦੋ ਗਵਾਹ ਨੇ ਬਸ।
ਉਹ ਫਾਈਲਾਂ ਤੁਹਾਡੇ ਸਾਹਮਣੇ ਨਹੀਂ ਖੋਹੀਆਂ? ਤੁਹਾਡੇ ਸਾਹਮਣੇ ਫਾਈਲਾਂ ਖੋਹੀਆਂ।
ਸਰ, ਮੈਂ
ਇੱਥੋਂ 100 ਬੰਦਾ ਕਿਵੇਂ ਅੰਦਰ ਆ ਗਿਆ?
ਸਰ, ਇੱਥੋਂ ਆਹ ਦੇਖੋ, ਜਦੋਂ ਆਇਆ ਉਹ
ਰਾਹ ਕਹੇ ਕਿ ਗੱਲ ਹੁਣ 100 ਬੰਦਾ ਤਾਂ ਅੰਦਰ ਤੁਸੀਂ ਮਾਰ ਲਿਆ। ਉੱਥੇ ਵੀ ਖੋਹੀਆਂ ਨੇ, ਉੱਥੇ ਵੀ ਖੋਹੀ ਹੈ।
ਅੰਦਰ
ਗਵਾਹ ਜੀ, ਗਵਾਹ। ਦੋ ਗਵਾਹ ਜਾਓ ਜੀ, ਗਵਾਹ ਤੋਂ ਦੋ ਆਪਣੇ।
ਫਿਰ ਉਹ ਨਾਲ ਕੌਣ ਗਿਆ ਤੇਰੇ? ਮੇਰੀ ਮਿਸਿਜ਼ ਹੈ ਵੀਰੇ। ਫਿਰ ਤੁਸੀਂ ਬਾਹਰ ਹੋਵੋਗੇ, ਉਹ ਅੰਦਰ ਹੈਗੇ ਨੇ, ਤੂੰ ਬਿਨਾਂ ਮੈਂ ਗਵਾਹ ਆ ਯਾਰ।
ਕੀ ਗੱਲ ਆ ਹੁਣ, ਤੁਸੀਂ ਕੈਂਡੀਡੇਟ ਦੇ ਪੁੱਤ ਵੀ ਨਹੀਂ ਜਾ ਸਕਦੇ। ਤੁਸੀਂ ਉਰੇ ਕੈਂਡੀਡੇਟ ਦਾ ਪੁੱਤ ਹੋ, ਇਹਦੀ ਵਾਈਫ ਹੈ, ਇਹਦੀ ਵਾਈਫ ਹੈ।
ਬਸ ਦੋ ਦੋ ਗਵਾਹ ਜਾਣਗੇ ਜੀ।
ਫਿਰ ਗਵਾਹੀ ਕੌਣ ਗਵਾਹੀ ਕੌਣ
ਵੀਰ ਜੀ, ਚਾਰ ਬੰਦੇ।
ਇੱਕ ਮਿੰਟ ਯਾਰ। ਸਰ, ਜਿਹੜੇ ਗਵਾਹ ਵਿੱਚ ਮੈਂਸ਼ਨ ਨੇ।
ਮੈਂਸ਼ਨ ਉਹੀ ਜਾਣਗੇ, ਉਹੀ ਭੇਜ ਰਹੇ ਆ।
ਜਿਨ੍ਹਾਂ ਦਾ ਨਾਂ ਲਿਖਿਆ, ਜਿਨ੍ਹਾਂ ਦਾ ਲਿਖਿਆ।
ਇਹ ਤਾਂ ਅੰਦਰੋਂ ਆਇਆ ਲੈਣ।
ਸਰ, ਇਹ ਮੈਨੂੰ ਇਹ ਕਹਿੰਦੇ
ਉਹ ਇਹਦੀ ਵਾਈਫ ਕੈਂਡੀਡੇਟ ਹੈ, ਉਹ ਇੱਕੋ ਹੀ ਗੱਲ ਹੈ।
ਆਪਣੀ ਘਰ ਵਾਲੀ ਤੋਂ ਨਾਲ ਜਾਊਗੀ।
ਆਪਣੀ ਘਰ ਵਾਲੀ ਦੇ ਨਾਲ ਬੰਦਾ ਨਹੀਂ ਜਾਊਗਾ। ਫਿਰ ਉਹ ਜਦ ਤੁਸੀਂ ਤੁਹਾਡੇ ਤਾਂ ਸਾਹਮਣੇ ਹੋ ਰਿਹਾ ਸਾਰਾ ਕੁਝ, ਤੁਹਾਡੇ ਤਾਂ ਸਾਹਮਣੇ ਹੋ ਰਿਹਾ, ਤੁਸੀਂ ਬੈਠੇ ਹੋ।
ਦੋ ਗਵਾਹ।
ਬ੍ਰਦਰ, ਦੋ ਗਵਾਹ ਦਾ ਦੇ ਫਿਰ, ਮੈਨੂੰ ਨਾਲ ਤਾਂ ਲਿਆ ਨਹੀਂ ਆ। ਲਿਆਓ ਦੋ ਗਵਾਹ ਲਿਆਓ ਉਹਦੇ।
ਕਾਂਗਰਸ ਪਾਰਟੀ ਵੱਲੋਂ ਜੀ।
ਹਾਂਜੀ, ਕੀ ਨਾਮ ਹੈ ਆਪਣੇ?
ਅਮਨਦੀਪ ਸਿੰਘ ਜੀ।
ਠੀਕ ਹੈ, ਜਿਹੜਾ
ਬਸ ਬਹੁਤ ਧੱਕਾਸ਼ਾਹੀ ਹੋ ਰਹੀ ਹੈ ਜੀ, ਇਹੋ ਜਿਹਾ ਤਾਂ ਕਦੇ ਕੰਮ ਹੀ ਨਹੀਂ ਹੋਇਆ ਜੀ ਪਹਿਲਾਂ। ਮਤਲਬ ਕਿ ਲੇਡੀਜ਼ ਵੀ ਨਹੀਂ ਬਖਸ਼ੇ ਜਾ ਰਹੇ ਜੀ। ਅਸੀਂ ਵੀ ਵੈਸੇ ਇੱਕ ਬਹੁਤ ਔਖੇ ਆਪਣੀ ਫਾਈਲ ਲੈ ਕੇ ਗਏ ਹਾਂ ਜੀ। ਸਾਡੇ ਨਾਲ ਵੀ ਸਾਡੇ ਨਾਲ ਦੇ ਨਾਲ ਕੁੱਟਮਾਰ ਹੋਈ ਤੇ ਮੈਂ ਵੀ ਕਿਸੇ ਹੋਰ ਨੂੰ ਆਪਣੀ ਫਾਈਲ ਫੜਾ ਕੇ ਤਾਂ ਅੰਦਰ ਗਿਆ ਜੀ। ਜੀ ਪਿੰਡ ਬਲਾਸਪੁਰਾ ਜੀ, ਮੈਂ ਜੌਨ ਮਹਾਦੀਪੁਰ ਤੋਂ ਬਲਾਕ ਸੰਮਤੀ ਦਾ ਉਮੀਦਵਾਰ ਹਾਂ। ਬਹੁਤ ਜ਼ਿਆਦਾ ਧੱਕਾਸ਼ਾਹੀ ਹੋ ਰਹੀ ਹੈ ਜੀ।
ਚਲੋ ਜਾਓ ਜੀ, ਜਾਓ ਜਾਓ, ਚਲੋ ਜੀ। ਕੀ ਤਮਾਸ਼ਾ ਦੇਖਦੇ? ਚਲੋ ਜਾਓ ਜੀ ਤੁਸੀਂ ਜੀ ਬਾਹਰ। ਹੈਂ, ਦੱਸੋ ਜੀ, ਮੋਬਾਈਲ ਲੈ ਲਓ। ਪਰੇ ਹੋ ਜਾਓ ਬਾਈ ਜੀ, ਪਰੇ ਹੋ ਜਾਓ ਸਾਰੇ। ਚਲੋ ਚਲੋ ਜਾਓ ਜੀ, ਜਾਓ।
ਤਾਂ ਇਹਨਾਂ ਦੀ ਸੇਫਟੀ ਕਰਨਾ ਡਿਊਟੀ ਹੈ ਵੀ ਜਿਹੜੇ 150 200 ਖੜਾਏ ਇਕੱਠੇ ਕਰਕੇ ਹੋਰਾਂ ਤੋਂ ਤੁਸੀਂ ਕਹਿੰਦੇ ਵੀ ਇਕੱਲਾ ਕੈਂਡੀਡੇਟ ਅੰਦਰ ਆਵੇ, ਇਹ ਕਿਸ ਹੱਕ ਨਾਲ ਖੜਾ ਰੱਖੇ ਅੰਦਰ? ਅਫਸਰ ਤੁਸੀਂ ਸਰ ਰਹਿਣਾ ਹੈ। ਸਰਕਾਰ ਜੇ 4-6 ਮਹੀਨੇ ਬਾਅਦ, ਸਾਲ ਬਾਅਦ ਬਦਲ ਜੇਗੀ, ਆਪਾਂ ਤਾਂ ਉਰੀ, ਤੁਸੀਂ ਤਾਂ ਫਿਰ ਵੀ ਮੁਲਾਜ਼ਮ ਰਹਿਣਾ, ਤੁਹਾਨੂੰ ਨਹੀਂ ਇੰਨੀ ਜ਼ਿਆਦਾ ਸਰਕਾਰ ਦੇ ਪ੍ਰੈਸ਼ਰ ਚ ਆਉਣਾ ਚਾਹੀਦਾ। ਸਾਡੀ ਤਾਂ ਬੇਨਤੀ ਹੈ ਵੀ ਦੇਖੋ ਇਹ ਲੋਕਾਂ ਨੂੰ ਆਪਣੀ ਆਪਣੀ ਚੋਣ ਲੜਨ ਦਿਓ, ਤੁਸੀਂ ਲਾਅ ਐਂਡ ਆਰਡਰ ਮੇਨਟੇਨ ਰੱਖੋ।
ਕਿਸੇ ਨੂੰ ਨਹੀਂ ਰੋਕਦੇ, ਸਾਰੇ ਲੰਘਣ ਦੇ ਅੰਦਰ।
ਤਾਂ ਤੁਸੀਂ ਉਰੇ ਤਾਂ ਫਾਈਲਾਂ
10-10 ਬੰਦੇ ਤਾਂ ਫਿਰ ਅੰਦਰ ਵੜੀ ਜਾਂਦੇ ਨੇ।
ਇੱਥੇ ਆ ਕੇ ਫਾਈਲਾਂ ਖੋਹੀਆਂ ਗਈਆਂ। ਆ ਦੇਖ ਲਓ ਪ੍ਰੈਸ ਵਾਲੇ।
ਖੜ ਦਿਓ, ਇੱਥੇ ਆਉਂਦੇ ਆ।
ਇਹਨਾਂ ਤੋਂ ਅੱਗੇ ਵੀ ਫਾਈਲਾਂ ਖੋਹੀਆਂ ਗਈਆਂ ਨੇ। ਆ ਲੇਡੀਜ਼ ਤੋਂ ਫਾਈਲਾਂ ਖੋਹੀਆਂ ਨਾ, ਲੇਡੀ ਪੁਲਿਸ ਕੋਲ ਖੜੀ ਹੈ।
ਮੇਰੀ ਅੰਦਰੋਂ ਖੋਹੀ ਗਈ ਹੈ, ਅੰਦਰੋਂ।
ਅੰਦਰ ਹੀ ਭੇਜਤੇ ਬੰਦੇ, ਅੰਦਰ ਖੋਣਗੇ ਇਹ। ਹਰਵਿੰਦਰ ਜੀ, ਅੰਦਰ ਫਾਈਲਾਂ ਨਾ ਖੋਹਣ।
ਅੰਦਰ ਮੇਰੀ ਖੋਹੀ ਗਈ ਹੈ।
ਆਹ ਬੰਦੇ ਦੀ ਅੰਦਰ ਫਾਈਲ ਖੋਹ ਲਈ।
ਸਰ, ਅੰਦਰ ਕੈਮਰੇ ਲੱਗੇ ਨੇ, ਜਿਹੜਾ ਕਰੂਗਾ ਪਰਚਾ ਵੀ ਰਹੂਗਾ ਨਾ ਤਾਂ ਮੈਂ ਜਾਊਂਗਾ, ਮੇਰੇ ਨਾਲ ਆਓ ਜਿਹੜੇ।
ਚਲੋ ਚਲੋ, ਖੋਹੀ ਹੈ
ਅੰਦਰ ਫਾਈਲ ਖੋਹੀ ਹੈ ਜੀ ਅੰਦਰ। ਦੇਖੋ ਅੰਦਰ ਕਿਹੜੀ ਜਗ੍ਹਾ?
ਤੁਹਾਡੇ ਸਾਹਮਣੇ ਅੰਦਰ ਫਾਈਲ ਲੱਗੇ ਨੇ, ਸਾਡੀ ਫਾਈਲ ਹੈ। ਅੰਦਰ ਕੈਮਰਾ ਲੱਗਿਆ ਹੈ ਜੀ, ਅੰਦਰ ਕੈਮਰਾ ਲੱਗਿਆ।
ਮੇਰੇ ਡਰਾਈਵਰ ਦਾ ਫੋਨ ਖੋਹਿਆ ਆ ਹੁਣ 2 ਮਿੰਟ ਪਹਿਲਾਂ।
ਅਸੀਂ ਦੋਏ ਗਏ ਅੰਦਰੋਂ। ਇੱਥੋਂ ਸਰ ਕੈਂਡੀਡੇਟ ਉਹਦਾ ਜਿਹੜਾ ਉਹਨੂੰ
ਨਾਲ ਦੋ ਗਵਾਹ ਨੇ ਬਸ।
ਉਹ ਫਾਈਲਾਂ ਤੁਹਾਡੇ ਸਾਹਮਣੇ ਨਹੀਂ ਖੋਹੀਆਂ? ਤੁਹਾਡੇ ਸਾਹਮਣੇ ਫਾਈਲਾਂ ਖੋਹੀਆਂ।
ਸਰ ਮੈਂ
ਇੱਥੋਂ 100 ਬੰਦਾ ਕਿਵੇਂ ਅੰਦਰ ਆ ਗਿਆ?
ਸਰ, ਇੱਥੋਂ ਆਹ ਦੇਖੋ, ਜਦੋਂ ਆਏ।
ਰਾਤ ਇਹ ਗੱਲ ਪੂਰੇ 100 ਬੰਦਾ ਤਾਂ ਅੰਦਰ ਤੁਸੀਂ ਮਾਰ ਲਿਆ। ਉੱਥੇ ਵੀ ਕੋਈ ਨੇ, ਉੱਥੇ ਵੀ ਕੋਈ ਹੈ।
ਗਵਾਹ ਜੀ, ਗਵਾਹ ਜੀ, ਗਵਾਹ।
ਦੋ ਗਵਾਹ ਜਾਓ ਜੀ, ਗਵਾਹ ਤਾਂ ਦੋ ਆਪਣੇ।
ਫਿਰ ਉਹ ਨਾਲ ਕੌਣ ਗਿਆ ਤੇਰੇ? ਮੇਰੀ ਮਿਸੀ ਹੈ ਵੀਰੇ। ਫਿਰ ਤੁਸੀਂ ਬਾਹਰ ਹੋਵੋਗੇ, ਉਹ ਅੰਦਰ ਹੈਗੇ ਨੇ, ਤੂੰ ਕਹਿੰਦਾ ਮੈਂ ਗਵਾਹ ਆ ਯਾਰ।
ਕੀ ਗੱਲ ਆ, ਹੁਣ ਤੁਸੀਂ ਕੈਂਡੀਡੇਟ ਦੇ ਪੁੱਤ ਵੀ ਨਹੀਂ ਜਾ ਸਕਦੇ। ਤੁਸੀਂ ਉਰੇ ਕੈਂਡੀਡੇਟ ਦਾ ਪੁੱਤ ਹੋ, ਇਹਦੀ ਵਾਈਫ ਹੈ, ਇਹਦੀ ਵਾਈਫ ਹੈ।
ਬਸ ਦੋ ਦੋ ਗਵਾਹ ਜਾਣਗੇ ਜੀ।
ਫਿਰ ਗਵਾਹੀ ਕੌਣ ਗਵਾਹੀ ਕੌਣ
ਵੀਰ ਜੀ, ਚਾਰ ਬੰਦੇ।
ਇੱਕ ਮਿੰਟ ਯਾਰ, ਸਰ, ਗਵਾਹ ਵਿੱਚ ਮੈਂਸ਼ਨ ਨੇ।
ਮੈਂਸ਼ਨ ਉਹੀ ਜਾਣਗੇ, ਉਹੀ ਭੇਜ ਰਹੇ ਆ।
ਜਿਨ੍ਹਾਂ ਦਾ ਨਾਂ ਲਿਖਿਆ, ਜਿਨ੍ਹਾਂ ਦਾ ਲਿਖਿਆ।
ਇਹ ਤਾਂ ਅੰਦਰੋਂ ਆਇਆ ਲੈਣ।
ਸਰ, ਇਹ ਮੈਨੂੰ ਇਹ ਕਹਿੰਦੇ
ਉਹ ਇਹਦੀ ਵਾਈਫ ਕੈਂਡੀਡੇਟ ਹੈ, ਉਹ ਇੱਕੋ ਹੀ ਗੱਲ ਆਪਣੀ ਘਰ ਵਾਲੀ ਦੇ ਨਾਲ ਬੰਦਾ ਨਹੀਂ ਜਾਊਗਾ।
ਯਾਰ, ਆਪਣੀ ਘਰ ਵਾਲੀ ਕੋਈ ਨਾਲ ਜਾਊਗਾ।
ਫਿਰ ਤੁਸੀਂ ਤੁਹਾਡੇ ਤਾਂ ਸਾਹਮਣੇ ਹੋ ਰਿਹਾ ਸਾਰਾ ਕੁਝ, ਤੁਹਾਡੇ ਤਾਂ ਸਾਹਮਣੇ ਹੋ ਰਿਹਾ, ਤੁਸੀਂ ਬੈਠੇ ਹੋ।
ਦੋ ਗਵਾਹ। ਦੋ ਗਵਾਹ ਦਾ ਦੇ, ਫਿਰ ਮੈਨੂੰ ਨਾਲ ਤਾਂ ਲਿਆ ਨਹੀਂ ਆ। ਲਿਆਓ ਦੋ ਗਵਾਹ, ਲਿਆਓ ਉਹਦੇ।
ਨਾਲ ਗਵਾਹ ਤੇ ਅੰਦਰ ਗਿਆ ਦੋ ਗਵਾਹ।
ਕਾਂਗਰਸ ਪਾਰਟੀ ਵੱਲੋਂ।
ਹਾਂਜੀ, ਕੀ ਨਾਮ ਹੈ ਆਪਣੇ?
ਅਮਨਦੀਪ ਸਿੰਘ ਜੀ।
ਠੀਕ ਹੈ, ਜਿਹੜਾ
ਬਸ ਬਹੁਤ ਧੱਕਾਸ਼ਾਹੀ ਹੋ ਰਹੀ ਹੈ, ਇਹੋ ਜਿਹਾ ਤਾਂ ਕਦੇ ਕੰਮ ਹੀ ਨਹੀਂ ਹੋਇਆ ਜੀ ਪਹਿਲਾਂ। ਮਤਲਬ ਕਿ ਲੇਡੀਜ਼ ਵੀ ਨਹੀਂ ਬਖਸ਼ੇ ਜਾ ਰਹੇ ਜੀ। ਅਸੀਂ ਵੀ ਬਸ ਇੱਕ ਬਹੁਤ ਔਖੇ ਆਪਣੀ ਫਾਈਲ ਲੈ ਕੇ ਗਏ ਹਾਂ ਜੀ। ਸਾਡੇ ਨਾਲ ਵੀ, ਸਾਡੇ ਨਾਲ ਦੇ ਨਾਲ ਕੁੱਟਮਾਰ ਹੋਈ ਤੇ ਮੈਂ ਵੀ ਕਿਸੇ ਹੋਰ ਨੂੰ ਆਪਣੀ ਫਾਈਲ ਫੜਾ ਕੇ ਤਾਂ ਅੰਦਰ ਗਿਆ ਜੀ। ਜੀ ਪਿੰਡ ਬਲਾਸਪੁਰਾ ਜੀ, ਮੈਂ ਜੌਨ ਮਹਾਦੀਪੁਰ ਤੋਂ ਬਲਾਕ ਸੰਮਤੀ ਦਾ ਉਮੀਦਵਾਰ ਹਾਂ। ਬਹੁਤ ਜ਼ਿਆਦਾ ਧੱਕਾਸ਼ਾਹੀ ਹੋ ਰਹੀ ਹੈ ਜੀ।
ਚਲੋ ਜਾਓ ਜੀ, ਜਾਓ ਜਾਓ, ਚਲੋ ਜੀ। ਕੀ ਤਮਾਸ਼ਾ ਦੇਖਦੇ? ਚਲੋ ਜਾਓ ਜੀ ਤੁਸੀਂ ਜੀ ਬਾਹਰ। ਐ ਦੱਸੋ ਜੀ, ਮੋਬਾਈਲ ਲੈ ਲਓ। ਪਰੇ ਹੋ ਜਾਓ ਬਾਈ ਜੀ, ਪਰੇ ਹੋ ਜਾਓ ਸਾਰੇ। ਚਲੋ ਚਲੋ ਜਾਓ ਜੀ, ਜਾਓ।
ਤਾਂ ਇਹਨਾਂ ਦੀ ਸੇਫਟੀ ਕਰਨ ਡਿਊਟੀ ਹੈ ਵੀ ਜਿਹੜੇ 150 200 ਖੜਾਏ ਇਕੱਠੇ ਕਰਕੇ ਹੋਰਾਂ ਤੋਂ ਤੁਸੀਂ ਕਹਿੰਦੇ ਵੀ ਇਕੱਲਾ ਕੈਂਡੀਡੇਟ ਅੰਦਰ ਆਵੇ, ਇਹ ਕਿਸ ਹੱਕ ਨਾਲ ਖੜਾ ਰੱਖੇ ਅੰਦਰ?
ਅਫਸਰ ਤੁਸੀਂ ਸਰ ਰਹਿਣਾ ਹੈ। ਸਰਕਾਰ ਜੇ 4-6 ਮਹੀਨੇ ਬਾਅਦ, ਸਾਲ ਬਾਅਦ ਬਦਲ ਜੇਗੀ, ਆਪਾਂ ਤਾਂ ਉਰੀ, ਤੁਸੀਂ ਤਾਂ ਫਿਰ ਵੀ ਮੁਲਾਜ਼ਮ ਰਹਿਣਾ। ਤੁਹਾਨੂੰ ਨਹੀਂ ਇੰਨੀ ਜ਼ਿਆਦਾ ਸਰਕਾਰ ਦੇ ਪ੍ਰੈਸ਼ਰ ਚ ਆਉਣਾ ਚਾਹੀਦਾ। ਸਾਡੀ ਤਾਂ ਬੇਨਤੀ ਹੈ ਵੀ ਦੇਖੋ ਯਾਰ, ਲੋਕਾਂ ਨੂੰ ਆਪਣੀ ਆਪਣੀ ਚੋਣ ਲੜਨ ਦਿਓ, ਤੁਸੀਂ ਲਾਅ ਐਂਡ ਆਰਡਰ ਮੇਨਟੇਨ ਰੱਖੋ।
ਕਿਸੇ ਨੂੰ ਨਹੀਂ ਰੋਕਦੇ, ਸਾਰੇ ਲੰਘਣ ਦੇ ਅੰਦਰ।
ਤਾਂ ਤੁਸੀਂ ਉਰੇ ਤਾਂ ਫਾਈਲਾਂ
10-10 ਬੰਦੇ ਤਾਂ ਫਿਰ ਅੰਦਰ ਵੜੀ ਜਾਂਦੇ ਨੇ।
ਇੱਥੇ ਆ ਕੇ ਫਾਈਲਾਂ ਖੋਹੀਆਂ ਗਈਆਂ ਆ, ਦੇਖ ਲਓ ਪ੍ਰੈਸ ਵਾਲੇ।
ਖੜ ਜਾਓ, ਇੱਥੇ ਆਉਂਦੇ ਆ ਆਰਾਮ ਨਾਲ।
ਇਹਨਾਂ ਤੋਂ ਅੱਗੇ ਵੀ ਫਾਈਲਾਂ ਖੋਹੀਆਂ ਗਈਆਂ ਨੇ। ਆ ਲੇਡੀਜ਼ ਤੋਂ ਫਾਈਲਾਂ ਖੋਹੀਆਂ ਨਾ, ਲੇਡੀ ਪੁਲਿਸ ਕੋਲ ਖੜੀ ਹੈ।
ਮੇਰੀ ਅੰਦਰੋਂ ਖੋਈ ਗਈ ਹੈ, ਅੰਦਰੋਂ ਭੇਜਤੇ ਬੰਦੇ ਉੱਧਰ ਵੀ।
ਅੰਦਰ ਨਹੀਂ ਭੇਜਤੇ ਬੰਦੇ, ਅੰਦਰ ਖੋਣਗੇ ਇਹ। ਹਰਵਿੰਦਰ ਜੀ, ਅੰਦਰ ਫਾਈਲਾਂ ਨਾ ਖੋਣ।
ਅੰਦਰ ਮੇਰੀ ਖੋਈ ਗਈ ਹੈ।
ਆਹ ਬੰਦੇ ਦੀ ਅੰਦਰ ਫਾਈਲ ਖੋਲੀ। ਸਰ, ਅੰਦਰ ਕੈਮਰੇ ਲੱਗੇ ਨੇ, ਜਿਹੜਾ ਕਰੂਗਾ ਪਰਚਾ ਵੀ ਰਹੂਗਾ ਨਾ ਤਾਂ ਮੈਂ ਜਾਊਂਗਾ, ਮੇਰੇ ਨਾਲ ਆਓ। ਚਲੋ ਚਲੋ ਕੋਈ
ਅੰਦਰ ਫਾਈਲ ਖੋਈ ਹੈ ਜੀ ਅੰਦਰ। ਦੇਖੋ ਅੰਦਰ ਕਿਹੜੀ ਜਗ੍ਹਾ?
ਤੁਹਾਡੇ ਸਾਹਮਣੇ ਅੰਦਰ ਫਾਈਲ ਲੱਗੇ ਨੇ, ਸਾਡੀ ਫਾਈਲ ਹੈ। ਅੰਦਰ ਕੈਮਰਾ ਲੱਗਿਆ ਜੀ, ਅੰਦਰ ਕੈਮਰਾ ਲੱਗਿਆ।
ਮੇਰੇ ਡਰਾਈਵਰ ਦਾ ਫੋਨ ਖੋਇਆ ਆ ਹੁਣ 2 ਮਿੰਟ ਪਹਿਲਾਂ।
ਅਸੀਂ ਦੋਏ ਅੰਦਰੋਂ ਕੁਝ ਨਹੀਂ ਹੋਣਾ ਇੱਥੋਂ ਸਰ, ਕੈਂਡੀਡੇਟ ਉਹਦਾ ਜਿਹੜਾ ਨੂੰ
ਨਾਲ ਦੋ ਗਵਾਹ ਨੇ ਬਸ।
ਉਹ ਫਾਈਲਾਂ ਤੁਹਾਡੇ ਸਾਹਮਣੇ ਨਹੀਂ ਖੋਈਆਂ? ਤੁਹਾਡੇ ਸਾਹਮਣੇ ਫਾਈਲਾਂ ਖੋਈਆਂ।
ਸਰ, ਮੈਂ
ਇੱਥੋਂ 100 ਬੰਦਾ ਕਿਵੇਂ ਅੰਦਰ ਆ ਗਿਆ?
ਸਰ, ਇੱਥੋਂ ਆਹ ਦੇਖੋ, ਜਦੋਂ ਆਇਆ ਉਹ
ਰਾਹ ਤੇ ਇੱਕ ਗੱਲ, ਪੂਰੇ 100 ਬੰਦਾ ਤਾਂ ਅੰਦਰ ਤੁਸੀਂ ਮਾਰ ਲਿਆ। ਉੱਥੇ ਵੀ ਖੋਈਆਂ ਨੇ, ਉੱਥੇ ਵੀ ਖੋਈ ਹੈ।
ਗਵਾਹ ਜੀ, ਦੇਖੋ ਗਵਾਹ ਜੀ, ਗਵਾਹ।
ਦੋ ਗਵਾਹ ਲਿਆਓ ਜੀ, ਗਵਾਹ ਤੋਂ ਦੋ ਆਪਣੇ।
ਫਿਰ ਉਹ ਨਾਲ ਕੌਣ ਗਿਆ ਤੇਰੇ? ਮੇਰੀ ਮਿਸੀ ਹੈ। ਫਿਰ ਤੁਸੀਂ ਬਾਹਰ ਹੋਵੋਗੇ, ਉਹ ਅੰਦਰ ਹੈਗੇ ਨੇ, ਤੂੰ ਕਹਿੰਦਾ ਮੈਂ ਗਵਾਹ ਆ ਯਾਰ।
ਕੀ ਗੱਲ ਆ, ਹੁਣ ਤੁਸੀਂ ਕੈਂਡੀਡੇਟ ਦੇ ਪੁੱਤ ਵੀ ਨਹੀਂ ਜਾ ਸਕਦੇ। ਤੁਸੀਂ ਉਰੇ ਕੈਂਡੀਡੇਟ ਦਾ ਪੁੱਤ, ਇਹਦੀ ਵਾਈਫ ਹੈ, ਇਹਦੀ ਵਾਈਫ ਹੈ।
ਬਸ ਦੋ ਦੋ ਗਵਾਹ ਜਾਣਗੇ ਜੀ।
ਫਿਰ ਗਵਾਹੀ ਕੌਣ?
ਵੀਰ ਜੀ, ਚਾਰ ਬੰਦੇ।
ਗਵਾਹੀ ਕੌਣ?
ਇੱਕ ਮਿੰਟ ਯਾਰ ਸਰ, ਜਿਹੜੇ ਗਵਾਹ ਵਿੱਚ ਮੈਂਸ਼ਨ ਨੇ।
ਮੈਂਸ਼ਨ ਉਹੀ ਜਾਣਗੇ, ਉਹੀ ਭੇਜ ਰਹੇ ਆ।
ਜਿਨ੍ਹਾਂ ਦਾ ਨਾਂ ਲਿਖਿਆ, ਜਿਨ੍ਹਾਂ ਦਾ ਲਿਖਿਆ।
ਇਹ ਤਾਂ ਅੰਦਰੋਂ ਆਇਆ ਲੈਣ।
ਸਰ, ਇਹ ਮੈਨੂੰ ਇਹ ਕਹਿੰਦੇ
ਉਹ ਇਹਦੀ ਵਾਈਫ ਕੈਂਡੀਡੇਟ ਹੈ, ਉਹ ਕੋਈ ਗੱਲ ਨਹੀਂ, ਬੰਦਾ ਨਹੀਂ ਜਾਊਗਾ।
ਯਾਰ, ਆਪਣੀ ਘਰ ਵਾਲੀ ਕੋਈ ਨਾਲ ਜਾਊਗੀ।
ਫਿਰ ਤੁਸੀਂ ਤੁਹਾਡੇ ਤਾਂ ਸਾਹਮਣੇ ਹੋ ਰਿਹਾ ਸਾਰਾ ਕੁਝ, ਤੁਹਾਡੇ ਤਾਂ ਸਾਹਮਣੇ ਹੋ ਰਿਹਾ, ਤੁਸੀਂ ਬੈਠੇ ਹੋ।
ਦੋ ਗਵਾਹ।
ਬੰਦਾ ਹੀ ਬਣ ਜਾ ਬੰਦਾ।
ਇਧਰ ਦੋ ਗਵਾਹ ਦਾ ਦੇ, ਫਿਰ ਮੈਨੂੰ ਨਾਲ ਤਾਂ ਲਿਆ ਨਹੀਂ ਆ। ਲਿਆਓ ਦੋ ਗਵਾਹ ਲਿਆਓ ਉਹਦੇ।
ਨਾਲ ਗਵਾਹ ਤੇ
ਕਾਂਗਰਸ ਪਾਰਟੀ ਵੱਲੋਂ ਜੀ।
ਹਾਂਜੀ, ਕੀ ਨਾਮ ਹੈ ਆਪਣੇ?
ਅਮਨਦੀਪ ਸਿੰਘ ਜੀ।
ਠੀਕ ਹੈ, ਜਿਹੜਾ
ਬਸ ਬਹੁਤ ਧੱਕਾਸ਼ਾਹੀ ਹੋ ਰਹੀ ਹੈ ਜੀ, ਇਹੋ ਜਿਹਾ ਤਾਂ ਕਦੇ ਕੰਮ ਹੀ ਨਹੀਂ ਹੋਇਆ ਜੀ ਪਹਿਲਾਂ। ਮਤਲਬ ਕਿ ਲੇਡੀਜ਼ ਵੀ ਨਹੀਂ ਬਖਸ਼ੇ ਜਾ ਰਹੇ ਜੀ। ਅਸੀਂ ਵੀ ਵੈਸੇ ਇੱਕ ਬਹੁਤ ਔਖੇ ਆਪਣੀ ਫਾਈਲ ਲੈ ਕੇ ਗਏ ਹਾਂ ਜੀ। ਸਾਡੇ ਨਾਲ ਵੀ, ਸਾਡੇ ਨਾਲ ਦੇ ਨਾਲ ਕੁੱਟਮਾਰ ਹੋਈ ਤੇ ਮੈਂ ਵੀ ਕਿਸੇ ਹੋਰ ਨੂੰ ਆਪਣੀ ਫਾਈਲ ਫੜਾ ਕੇ ਤਾਂ ਅੰਦਰ ਗਿਆ ਜੀ। ਜੀ ਪਿੰਡ ਬਲਾਸਪੁਰਾ ਜੀ, ਮੈਂ ਜੌਨ ਮਹਾਦੀਪੁਰ ਤੋਂ ਬਲਾਕ ਸੰਮਤੀ ਦਾ ਉਮੀਦਵਾਰ ਹਾਂ। ਬਹੁਤ ਜ਼ਿਆਦਾ ਧੱਕਾਸ਼ਾਹੀ ਹੋ ਰਹੀ ਹੈ ਜੀ।
ਚਲੋ ਜਾਓ ਜੀ, ਜਾਓ, ਜਾਓ, ਚਲੋ ਜੀ। ਕੀ ਤਮਾਸ਼ਾ ਦੇਖਦੇ? ਚਲੋ ਜਾਓ ਜੀ ਤੁਸੀਂ ਜੀ ਬਾਹਰ। ਹੈਂ, ਦੱਸੋ ਜੀ। ਮੋਬਾਈਲ ਲੈ ਲਓ, ਪਰੇ ਹੋ ਜਾਓ ਬਾਈ ਜੀ, ਪਰੇ ਹੋ ਜਾਓ ਸਾਰੇ। ਚਲੋ, ਚਲੋ ਜਾਓ ਜੀ, ਜਾਓ। ਮੋਬਾਈਲ ਕਿਹੜਾ ਮਿਲ ਜੂਗਾ?
ਹੈ ਤਾਂ ਇਹਨਾਂ ਦੀ ਸੇਫਟੀ ਕਰਨਾ ਡਿਊਟੀ ਹੈ ਵੀ ਜਿਹੜੇ 150 200 ਖੜਾ ਹੈ ਇਕੱਠੇ ਕਰਕੇ। ਹੋਰਾਂ ਤੋਂ ਤੁਸੀਂ ਕਹਿੰਦੇ ਵੀ ਇਕੱਲਾ ਕੈਂਡੀਡੇਟ ਅੰਦਰ ਆਵੇ, ਇਹ ਕਿਸ ਹੱਕ ਨਾਲ ਖੜਾ ਰੱਖੇ ਅੰਦਰ? ਅਫਸਰ ਤੁਸੀਂ ਸਰ ਰਹਿਣਾ ਹੈ। ਸਰਕਾਰ ਜੇ 4-6 ਮਹੀਨੇ ਬਾਅਦ, ਸਾਲ ਬਾਅਦ ਬਦਲ ਜੇਗੀ, ਆਪਾਂ ਤਾਂ ਉਰੀ, ਤੁਸੀਂ ਤਾਂ ਫਿਰ ਵੀ ਮੁਲਾਜ਼ਮ ਰਹਿਣਾ, ਤੁਹਾਨੂੰ ਨਹੀਂ ਇੰਨੀ ਜ਼ਿਆਦਾ ਸਰਕਾਰ ਦੇ ਪ੍ਰੈਸ਼ਰ ਚ ਆਉਣਾ ਚਾਹੀਦਾ। ਸਾਡੀ ਤਾਂ ਬੇਨਤੀ ਹੈ ਵੀ ਦੇਖੋ ਇਹ ਲੋਕਾਂ ਨੂੰ ਆਪਣੀ ਆਪਣੀ ਚੋਣ ਲੜਨ ਦਿਓ, ਤੁਸੀਂ ਲਾਅ ਐਂਡ ਆਰਡਰ ਮੇਨਟੇਨ ਰੱਖੋ।
ਕਿਸੇ ਨੂੰ ਨਹੀਂ ਰੋਕਦੇ, ਸਾਰੇ ਲੰਘਣ ਦੇ ਅੰਦਰ।
ਤਾਂ ਤੁਸੀਂ ਉਰੇ ਤਾਂ ਫਾਈਲਾਂ
10-10 ਬੰਦੇ ਤਾਂ ਫਿਰ ਅੰਦਰ ਵੜੀ ਜਾਂਦੇ ਨੇ।
ਇੱਥੇ ਆ ਕੇ ਫਾਈਲਾਂ ਖੋਹੀਆਂ ਗਈਆਂ। ਆ ਦੇਖ ਲਓ ਪ੍ਰੈਸ ਵਾਲੇ।
ਖੜ ਜਾਓ, ਇੱਥੇ ਆਉਂਦੇ ਆ ਆਰਾਮ ਨਾਲ।
ਇਹਨਾਂ ਤੋਂ ਅੱਗੇ ਵੀ ਫਾਈਲਾਂ ਖੋਹੀਆਂ ਗਈਆਂ ਨੇ। ਆ ਲੇਡੀਜ਼ ਤੋਂ ਫਾਈਲਾਂ ਖੋਹੀਆਂ ਨੇ, ਲੇਡੀ ਪੁਲਿਸ ਕੋਲ ਖੜੀ ਹੈ।
ਮੇਰੀ ਅੰਦਰੋਂ ਖੋਹੀ ਗਈ ਹੈ, ਅੰਦਰੋਂ।
ਅੰਦਰ ਨਹੀਂ ਭੇਜਤੇ ਬੰਦੇ, ਅੰਦਰ ਖੋਹਣਗੇ ਇਹ। ਹਰਵਿੰਦਰ ਜੀ, ਅੰਦਰ ਫਾਈਲਾਂ ਨਾ ਖੋਹਣ।
ਅੰਦਰ ਮੇਰੀ ਖੋਹੀ ਗਈ ਹੈ।
ਆਹ ਬੰਦੇ ਦੀ ਅੰਦਰ ਫਾਈਲ ਖੋਹ ਲਈ।
ਸਰ, ਅੰਦਰ ਕੈਮਰੇ ਲੱਗੇ ਨੇ, ਜਿਹੜਾ ਕਰੂਗਾ ਪਰਚਾ ਵੀ ਰਹੂੰਗਾ ਨਾਲ ਤਾਂ ਮੈਂ ਜਾਊਂਗਾ, ਮੇਰੇ ਨਾਲ ਆਓ ਜੀ।
ਚਲੋ, ਚਲੋ,
ਅੰਦਰ ਫਾਈਲ ਖੋਹੀ ਹੈ ਜੀ ਅੰਦਰ।